ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਣਕ ਦੀ ਆਮਦ ਮੌਕੇ ਮੰਡੀਆਂ 'ਚ ਪਹੁੰਚ ਕੇ ਮਾਨ ਸਰਕਾਰ ਨੂੰ ਘੇਰਿਆ ਹੈ। ਇਲਜ਼ਾਮ ਲਾਇਆ ਕਿ ਸਰਕਾਰ ਕਿਸਾਨਾਂ ਨੂੰ ਖੱਜਲ ਖੁਆਰ ਕਰ ਰਹੀ ਹੈ। Sukhbir Badal ਨੇ ਕਿਹਾ ਕਿ ਜੇਕਰ ਮੰਡੀਆਂ 'ਚ ਕਣਕ ਦੀ ਲਿਫਟਿੰਗ ਸ਼ੁਰੂ ਨਾ ਹੋਈ ਤਾਂ ਅਕਾਲੀ ਦਲ ਸੰਘਰਸ਼ ਸ਼ੁਰੂ ਕਰੇਗਾ। Sukhbir Badal ਮਾਹੂਆਣਾ ਤੇ ਮਲੋਟ ਮੰਡੀਆਂ 'ਚ ਪਹੁੰਚੇ ਸਨ। ਸੀਐਮ ਮਾਨ ਤੇ ਵਰ੍ਹਦਿਆਂ ਅਕਾਲੀ ਦਲ ਦੇ ਪ੍ਰਧਾਨ ਨੇ ਕਿਹਾ ਕਿ ਮੰਡੀਆਂ 'ਚ ਕਿਸਾਨ ਖੱਜਲ ਹੋ ਰਹੇ ਨੇ ਤੇ ਮੁੱਖ ਮੰਤਰੀ ਅਸਾਮ ਅਤੇ ਗੁਜਰਾਤ ਦੌਰਿਆਂ ਤੇ ਨੇ।
ਮੰਡੀ 'ਚ ਖੜਾ ਤੇ ਮੈਂ ਮੀਡੀਆ ਨੂੰ ਕਹਿੰਦਾ ਕਿ ਕਿਹੜਾ ਕੈਮਰਾ ਘੁਮਾ ਕੇ ਜੀ ਸਾਰੇ ਤਰਫ ਤਰਫ ਦਿਖਾਓ, ਇੱਕ ਫੁੱਟ ਜਗ੍ਹਾ ਨਹੀਂ ਖਾਲੀ ਇੱਥੇ,
ਕੋਈ ਟਰਾਲੀ ਨਹੀਂ ਜੀ।
ਇੱਕ ਫੁੱਟ ਜਗ੍ਹਾ ਖਾਲੀ ਨਹੀਂ ਜਿੱਥੇ ਕਣਕ ਨਾ ਹੋਏ। ਕਿਸਾਨਾਂ ਦੀ 6 ਮਹੀਨੇ ਦੀ ਫਸਲ ਅੱਜ ਇੱਥੇ ਰੁਲ ਰਹੀ ਹੈ ਮੰਡੀਆਂ 'ਚ, ਪਿਛਲੇ ਕਈ ਦਿਨਾਂ ਤੋਂ ਇੱਥੇ ਹੈ। ਜਿਹੜੇ ਬਾਕੀ ਕਿਸਾਨ ਆ ਜਿਨ੍ਹਾਂ ਦੀ ਫਸਲ ਉਹ ਘਰੇ ਬੈਠੇ ਹੈ, ਵੱਢੀ ਬੈਠੇ ਹੈ ਕਣਕ, ਪਰ ਜਗ੍ਹਾ ਹੈ ਨਹੀਂ ਕਿਹੜੀ ਮੰਡੀ 'ਚ ਲੈ ਕੇ ਜਾਈਏ। ਪੂਰੇ Punjab ਵਿੱਚ ਲਿਫਟਿੰਗ ਬੰਦ ਹੈ, ਕੋਈ ਇੱਥੇ ਮੁਲਾਜ਼ਮ ਨਹੀਂ, ਕੋਈ ਪੁੱਛਣ ਵਾਲਾ ਅਫਸਰ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਕਿਸਾਨ, ਮੈਂ ਬਹੁਤ ਮੰਡੀਆਂ ਜਾ ਕੇ ਆਇਆ, ਇੱਥੇ ਕੰਟਰੈਕਟਰ ਵੀ ਹੈ ਨਹੀਂ, ਚੱਕਣ ਵਾਲੇ ਹੀ ਹੈ ਨਹੀਂ
ਆਪਣੇ ਜ਼ਿਲ੍ਹੇ ਤਾਂ ਕੋਈ ਕੰਟਰੈਕਟਰ ਹੀ ਹੈ ਨਹੀਂ ਗਾ ਜੀ। ਹਾਂ, ਮੁਕਤਸਰ ਡਿਸਟ੍ਰਿਕਟ ਦੇ ਵਿੱਚ ਹੀ ਠੇਕੇਦਾਰ ਭੱਜ ਗਿਆ ਪੁਰਾਣਾ ਜੀ।
ਸਾਰੇ। ਆਹ ਹਾਲਾਤ ਇਹ ਝਾੜੂ ਵਾਲੀ ਸਰਕਾਰ ਨੇ ਬਣਾਤੇ
2 ਸਾਲ ਹੋ ਗਏ ਜੀ, ਪਾਣੀ ਨਹੀਂ ਲਾ ਕੇ ਵੇਖਿਆ ਨਾ।
ਆਪ। ਸੋ ਜਿਹੜੀ ਹਾਲਾਤ ਹੈ ਮੈਂ ਦੱਸਣਾ ਚਾਹਣਾ, ਮੁੱਖ ਮੰਤਰੀ ਸਹੀ ਮਾਇਨੇ ਤੇ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਰੋਜ਼ ਟੀਵੀ ਦੇਖ ਲਓ, ਕਿਤੇ ਝਾੜੂ ਦਾ ਪ੍ਰਚਾਰ ਕਿਤੇ ਅਸਾਮ ਕਰ ਰਿਹਾ ਹੈ, ਕਿਤੇ ਦਿੱਲੀ ਕਰ ਰਿਹਾ ਹੈ ਤੇ ਆਪਣੇ Punjab ਦੇ ਕਿਸਾਨ ਰੁਲੀ ਜਾਂਦੇ ਆ। ਸੋ ਮੈਂ Punjab ਦੀ ਜਨਤਾ ਨੂੰ ਬੇਨਤੀ ਕਰਦਾ, ਤਜਰਬੇ ਕਰਨੇ ਛੱਡ ਦਿਓ। ਆਹ ਦੇਖੋ ਕੀ ਹਾਲਾਤ ਪਿਛਲੇ 2-2.5 ਸਾਲਾਂ 'ਚ ਬਣਾਤਾ Punjab ਦਾ।